NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਬੀਤੇ ਦਿਨੀ ਪ੍ਰੀਤ ਸਾਹਿਤ ਸਦਨ ਵਿਖੇ ਇੱਕ ਸੰਗੀਤਕ ਪ੍ਰੋਗਰਾਮ ਸ਼ੁਰੂ ਹੋਇਆ, ਜਿਸ ਦੀ ਸ਼ੁਰੂਆਤ ਬਲਵਿੰਦਰ ਸਿੰਘ ਧਾਲੀਵਾਲ ਦੇ ਸ਼ਾਗਿਰਦ ਨਵਨੀਸ਼ ਖੁੱਲਰ ਵੱਲੋਂ ਗੁਰਬਾਣੀ ਸ਼ਬਦ ਗਾਇਨ ਕਰਨ ਤੋਂ ਹੋਈ। ਉਪਰੰਤ ਬਲਵਿੰਦਰ ਸਿੰਘ ਧਾਲੀਵਾਲ ਨੇ ਪੁਰਾਤਨ ਬੋਲੀਆਂ ਸੁਣਾ ਕੇ ਸਮਾਂ ਬੰਨ੍ਹਿਆ। ਅਜੇ ਕੁਮਾਰ ਨੇ ਕਲਾਸੀਕਲ ਰੰਗ ਦਿਖਾਇਆ। ਤਿੰਨ ਤਾਲ ਵਿੱਚ ਦਰਬਾਰੀ ਤੇ ਮਾਲਕੋਸ ਰਾਗ ਵਿੱਚ ਗਾਇਨ ਕੀਤਾ। ਲਖਵੀਰ ਸਿੰਘ ਲੱਭਾ ਨੇ ਲੋਕ ਗੀਤ ਗੈਰਾਂ ਨੇ ਮੁਰਝਾਤੀ ਫੁੱਲਾਂ ਭਰੀ ਕਿਆਰੀ ਸੁਣਾਇਆ, ਜੋ ਪੰਛੀ ਵਾਇਸ ਵਿੱਚ ਹੀ ਰਿਕਾਰਡ ਹੋਇਆ ਹੈ। ਇਹਨਾਂ ਦਾ ਸਾਥ ਹਾਰਮੋਨੀਅਮ ਤੇ ਮੀਤ ਪਾਣੀਪਤ ਅਤੇ ਤਬਲੇ ਤੇ ਗੁਰਵਿੰਦਰ ਸਿੰਘ ਅਟਵਾਲ ਨੇ ਦਿੱਤਾ। ਲੋਕ ਗਾਇਕ ਜਗਪਾਲ ਸਿੰਘ ਜੱਗਾ ਜਮਾਲਪੁਰੀ ਨੇ ਲੋਕ ਗੀਤ ਸੁਣਾ ਕੇ ਸਮਾਂ ਬੰਨ੍ਹਿਆ। ਨਾਲ ਹੀ ਤੇਜਿੰਦਰ ਸਿੰਘ ਨੇ ਇੱਕ ਹਿੰਦੀ ਗੀਤ ਕਾਰੋਕੇ ਤੇ ਗਾਇਆ। ਉਪਰੰਤ ਸੱਜੀ ਗੁਰੂ ਕੀ ਵਡਾਲੀਏ ਅਤੇ ਸੁਣ ਗੁਜਰੀ ਦੇ ਚੰਨਾ ਤੇ ਪੋਸਟਰ ਰਿਲੀਜ਼ ਕੀਤੇ। ਉਪਰੰਤ ਪ੍ਰੋਜੈਕਟ ਤੇ ਦੋਨੋਂ ਧਾਰਮਿਕ ਗੀਤ ਫਿਲਮਾਏ ਗਏ, ਸਾਰੀ ਜਗ ਸੰਗਤ ਨੂੰ ਦਿਖਾਏ ਗਏ, ਜਿਸ ਨੂੰ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਮਨੋਜ ਪ੍ਰੀਤ ਨੇ ਅਤੇ ਰਮਾ ਸ਼ਰਮਾ ਨੇ ਜੋਰਾਵਰ ਸਿੰਘ ਪੰਛੀ ਅਤੇ ਪੂਰੀ ਟੀਮ ਨੂੰ ਵਧਾਈ ਦਿੱਤੀ। ਗੋਪੀ ਜਮਾਲਪੁਰੀ ਦੀ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਉਹਨਾਂ ਵੀ ਦੱਸਿਆ ਕਿ ਉਸ ਦੀਆਂ ਫਿਲਮਾਂ ਵਿੱਚ ਵੀ ਮਿਊਜ਼ਿਕ ਪੰਛੀ ਵਾਇਸ ਵੱਲੋਂ ਦਿੱਤਾ ਗਿਆ ਹੈ। ਵਧੀਆ ਲੱਗਾ। ਮੈਂ ਉਮੀਦ ਕਰਦਾ ਹਾਂ ਕਿ ਉਹ ਇਹ ਆਉਣ ਵਾਲੇ ਸਮੇਂ 'ਚ ਪੰਛੀ ਵਾਇਸ ਵਧੀਆ ਗੀਤ ਦੇਣਗੇ। ਇਸ ਤੋਂ ਇਲਾਵਾ ਕਹਾਣੀਕਾਰ ਪੰਮੀ ਹਬੀਬ, ਗਜ਼ਲਕਾਰ ਕੇਵਲ ਦੀਵਾਨਾ, ਨਰਿੰਦਰ ਸੋਨੀ, ਤਰਨਜੀਤ ਸਿੰਘ ਗੁਲਾਟੀ, ਦੀਪਿਕਾ ਰਾਣੀ, ਅਮਰਦੀਪ ਕੌਰ, ਗਣੇਸ਼ ਮਹੇਸ਼ਵਰੀ, ਚਰਨਪ੍ਰੀਤ ਸਿੰਘ ਗਿੱਲ, ਰਾਜ ਤਿਵਾਰੀ ਅਤੇ ਹੋਰ ਬਹੁਤ ਲੋਕਾਂ ਨੇ ਹਾਜ਼ਰੀ ਭਰੀ। ਅਖੀਰਲੇ ਦੌਰ ਵਿੱਚ ਦੀਪਕ ਜੀ ਨੇ ਇੱਕ ਭਜਨ ਗਾਇਆ। ਅੰਤ ਵਿੱਚ ਬਲਵਿੰਦਰ ਸਿੰਘ ਧਾਲੀਵਾਲ ਨੇ ਸਾਵਣ ਦੇ ਬੱਲੇ ਬੱਲੇ ਸ਼ਾਵਾ ਸ਼ਾਵਾ ਗਾ ਕੇ ਲੋਕਾਂ ਦਾ ਦਿਲ ਜਿੱਤ ਲਿਆ। ਸਟੇਜ ਸਕੱਤਰ ਦੀ ਭੂਮਿਕਾ ਮਨੋਜ ਪ੍ਰੀਤ ਨੇ ਖੂਬ ਬਾਖੂਬੀ ਨਿਭਾਈ।